ਠੀਕ, ਹਾਂਜੀ ਸਰ, ਹਾਂਜੀ।
ਦੇਖੋ, ਕੱਲ ਮੰਤਰੀ ਜੀ ਵੀ ਆਏ, ਉਹਨਾਂ ਨੂੰ ਬੇਨਤੀ ਕੀਤੀ ਕਿ ਜੋ ਮੌਤਾਂ ਹੋਈਆਂ, ਇਹਨਾਂ ਦਾ ਜ਼ਿੰਮੇਵਾਰ ਕਮਿਸ਼ਨਰ ਹੈ, ਇਹ ਸਾਡਾ ਆਰੋਪ ਆ, ਔਰ ਉਹਨਾਂ ਦੇ ਉੱਤੇ 302 ਦਾ ਮੁਕੱਦਮਾ ਦਰਜ ਹੋਣਾ ਚਾਹੀਦਾ ਜਾਂ ਉਚਿਤ ਕਾਰਵਾਈ ਜੋ ਵੀ ਹੋਵੇ। ਉਹ ਹੈ, ਮੈਂ ਕੌਣ ਹੈ ਕਹਿਣ ਵਾਲਾ, ਲੇਕਿਨ ਉਹਨਾਂ ਨੂੰ ਤੁਰੰਤ ਸਸਪੈਂਡ ਕਰੋ, ਇਨਕੁਆਇਰੀ ਕਰੋ, ਪਰਚਾ ਦਰਜ ਕਰੋ। ਇਹ ਸਾਡੀ ਡਿਮਾਂਡ ਹੈ। ਐਡਮਿਨਿਸਟ੍ਰੇਸ਼ਨ ਇਦਾਂ ਚੱਲਦੀ ਆ।
ਰਾਣਾ ਜੀ, ਕੰਪਨਸੇਸ਼ਨ ਦੀ ਗੱਲ ਮੰਤਰੀ ਸਾਹਿਬ ਨਾਲ ਗੱਲ ਕੀਤੀ ਗਈ ਕਿ ਡਿਪਟੀ ਕਮਿਸ਼ਨਰ ਨੇ ਉਹਨਾਂ ਨੂੰ ਕੋਈ ਗੱਲ ਕੰਨ 'ਚ ਕਹੀ, ਪਰ ਉਸ ਤੋਂ ਬਾਅਦ ਉਹਨਾਂ ਨੇ ਇਹ ਕਿਹਾ ਵੀ ਕੰਪਨਸੇਸ਼ਨ ਦੇਣ ਬਾਰੇ ਅਸੀਂ ਦੇਖਾਂਗੇ, ਕੱਲੇ ਜਾਂਚ ਕਰਾਂਗੇ ਵੀ ਡਾਇਰੀਆ ਨਾਲ ਡੈਥ ਹੋਈ ਕਿ ਨਹੀਂ।
ਬੜਾ ਅਫਸੋਸ ਹੈ ਮੈਨੂੰ ਕਿ ਇੱਕ ਵਜ਼ੀਰ ਨੂੰ ਡੀਸੀ ਦੱਸੇ ਕੰਨ 'ਚ ਤੇ ਡੀਸੀ ਦੀ ਗੱਲ ਸੁਣ ਕੇ ਤੇ ਮੰਤਰੀ ਕਹਿ ਦੇਵੇ ਕਿ ਕੰਪਨਸੇਸ਼ਨ ਦੇ ਬਾਰੇ ਦੇਖਾਂਗੇ, ਡਾਇਰੀਆ ਨਾਲ ਡੈਥ। ਉਹ ਯਾਰ, ਸਿਵਲ ਹਸਪੀਟਲ ਦੇ ਵਿੱਚ ਬੈਠੇ ਹੋ ਤੁਸੀਂ, ਸਿਵਲ ਹਸਪੀਟਲ ਦੇ ਡਾਕਟਰ ਕਹਿ ਰਿਹਾ ਕਿ ਡਾਇਰੀਆ ਨਾਲ ਡੈਥਸ ਹੋ ਰਹੀਆਂ, ਮਰੀਜ਼ ਉੱਥੇ ਡਾਇਰੀਆ ਵਾਲੇ ਆ। ਹੁਣ ਡਾਇਰੀਆ ਤਾਂ ਛੋਟੀ ਚੀਜ਼ ਆ। ਜਿਹੜਾ ਕੋਲਰਾ ਡਿਟੈਕਟ ਹੋਇਆ, ਇਹਦੇ ਲਈ ਸਰਕਾਰ ਨੂੰ ਗੰਭੀਰ ਹੋਣਾ ਪਊਗਾ, ਹੈਲਥ ਮਿਨਿਸਟਰ ਨੂੰ ਗੰਭੀਰ ਹੋਣਾ ਪਊਗਾ, ਸਾਰੇ ਡਿਪਾਰਟਮੈਂਟ ਨੂੰ ਗੰਭੀਰ ਹੋਣਾ ਪਊਗਾ, ਨਹੀਂ ਇੱਥੇ ਨੁਕਸਾਨ ਵੱਡੇ ਹੋਣਗੇ।
ਸਰ, ਕੱਲ ਜਿਹੜਾ ਸੁਨੇਹਾ ਸੀਗਾ ਉਹ ਹੈਲਥ ਮਿਨਿਸਟਰ ਦੇ ਆਉਣ ਦਾ ਸੀਗਾ, ਪਰ ਉਹ ਹੈਲਥ ਮਿਨਿਸਟਰ ਨਾ ਆ ਕੇ ਤੇ ਮੰਤਰੀ ਲੋਕਲ ਬਾਡੀ ਆਏ ਔਰ ਲੋਕਲ ਬਾਡੀ ਮੰਤਰੀ ਵੀ ਪ੍ਰਭਾਵਿਤ ਇਲਾਕੇ 'ਚ ਨਹੀਂ ਗਏ।
ਦੇਖੋ, ਮੇਰੇ ਹਿਸਾਬ ਨਾਲ ਲੋਕਲ ਸੈਲਫ ਗਵਰਨਮੈਂਟ ਦੇ ਵਜ਼ੀਰ ਨੂੰ ਹੀ ਹੋਣਾ ਚਾਹੀਦਾ ਸੀ। ਕਸੂਰ ਕਿਹਦਾ? ਉਹਨਾਂ ਦੇ ਡਿਪਾਰਟਮੈਂਟ ਦਾ। ਜਵਾਬ ਕੌਣ ਦੇਣਗੇ? ਉਹ ਦੇਣਗੇ। ਤੇ ਜਿਹੜਾ ਅਸੀਂ ਸਵਾਲ ਕੀਤਾ ਸਸਪੈਂਸ਼ਨ ਦਾ, 24 ਘੰਟੇ ਹੋ ਗਏ, ਹਾਲੇ ਤਾਈਂ ਮੰਤਰੀ ਜੀ ਨੇ ਉਹਦੇ ਤੇ ਮੈਂ ਤਾਂ ਕੋਈ ਪ੍ਰਤੀਕਿਰਿਆ ਨਹੀਂ ਦੇਖੀ। 2 ਦਿਨ ਦਾ ਅਲਟੀਮੇਟਮ ਆ, ਉਹਦੇ ਬਾਅਦ ਰੋਸ ਵਜੋਂ ਅਸੀਂ ਇੱਥੇ ਰੋਜ਼ ਘੰਟਾ 2 ਘੰਟੇ ਬੈਠਾ ਕਰਾਂਗੇ।
ਮੰਤਰੀ ਨੇ ਇਹ ਵੀ ਕਿਹਾ ਕਿ ਕੰਟਰੋਲ ਦੇ ਵਿੱਚ ਆ ਸਭ ਕੁਝ ਤੇ ਘਬਰਾਉਣ ਦੀ ਕੋਈ ਲੋੜ ਨਹੀਂ।
ਯਾਰੋ, ਤੁਸੀਂ ਕੰਟਰੋਲ ਦੀ ਗੱਲ ਕਰ ਰਹੇ ਹੋ। ਆ ਹੰਸ ਦਾ ਵਾਰਡ ਨੰਬਰ ਕਿੰਨਾ? 45 ਨੰਬਰ ਵਾਰਡ ਆ, ਉੱਥੇ ਵੀ ਕੰਟੈਮੀਨੇਸ਼ਨ ਆ। ਉਹ ਸਾਰੇ ਮਹੱਲੇ ਜਿਹੜੇ ਸਾਡੇ ਐਸਸੀ ਮਹੱਲੇ ਆ ਨਾ, ਸਾਰਿਆਂ 'ਚ ਕੰਟੈਮੀਨੇਸ਼ਨ ਆ। ਇਹ ਜੇ ਆਊਟਬ੍ਰੇਕ ਹੋ ਗਈ, ਸਰਕਾਰ ਲਈ ਬੜੀ ਵੱਡੀ ਐਮਬੈਰਸਮੈਂਟ ਹੋਏਗੀ। ਔਰ ਮੈਂ ਸਮਝਦਾ ਕਿ ਲੋਕਾਂ ਦਾ ਰੋਸ, ਉਹਨਾਂ ਨੂੰ ਇਨਸਾਫ ਦੇਣ ਲਈ immediate suspension of the commissioner is very important and ਨਾਲ ਦੀ ਨਾਲ ਇਨਕੁਆਇਰੀ ਕਰਾਓ ਔਰ ਪਰਚਾ, ਯੋਗ ਪਰਚਾ ਇਮੀਡੀਏਟਲੀ ਕਰ ਦੇਣਾ ਚਾਹੀਦਾ।